ਅੱਜ ਅੰਮ੍ਰਿਤਸਰ ਦੇ ਵਿੱਚ ਬੇਹੱਦ ਦਰਦਨਾਕ ਘਟਨਾ ਵਾਪਰੀ, ਜਦੋਂ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਉਸ ਘਟਨਾ ਨੇ ਕਿ ਇੱਕ ਐਨ ਆਰ I ਵਿਅਕਤੀ ਦੇ ਉੱਪਰ ਜਿਹੜੀਆਂ ਦੋ ਬੰਦੇ ਆਉਂਦੇ ਆ, ਘਰ ਦੇ ਵਿੱਚ ਘੁਸ ਜਾਂਦੇ ਆ ਔਰ ਗੋਲੀਆਂ ਚਲਾ ਦਿੰਦੇ ਆ। ਦਰਦਨਾਕ ਤਸਵੀਰ ਇੰਨੀ ਸੀ ਕਿ ਜਿਹਦੇ ਗੋਲੀਆਂ ਮਾਰੀਆਂ ਗਈਆਂ ਉਹਦਾ ਇੱਕ ਬੇਟਾ ਔਰ ਉਹਦੀ ਮਾਂ ਜਿਹੜੀ ਹੈ ਉਹਨਾਂ ਹਮਲਾਵਰਾਂ ਦੀਆਂ ਮਿੰਨਤਾਂ ਕਰਦੀ ਰਹੇ ਔਰ ਪਰ ਉਹਨਾਂ ਨੇ ਬਿਲਕੁਲ ਵੀ ਤਰਸ ਨਹੀਂ ਕਰਦਾ, ਉਹਦੇ ਗੋਲੀਆਂ ਮਾਰ ਗਏ। ਹਾਲਾਂਕਿ ਇਸ ਸਾਰੀ ਘਟਨਾ ਨੂੰ ਲਾਅ ਐਂਡ ਆਰਡਰ ਦੇ ਨਾਲ ਜੋੜਿਆ ਜਾ ਰਿਹਾ। ਵਿਰੋਧੀ ਜਿਹੜੇ ਆ ਉਹ Bhagwant Maan ਦਾ, ਮੁੱਖ ਮੰਤਰੀ ਦਾ ਅਸਤੀਫਾ ਜਿਹੜਾ ਉਹ ਮੰਗ ਰਹੇ ਹੈਗੇ ਆ। ਬੇਸ਼ੱਕ ਪਰਿਵਾਰ ਦੇ ਵੱਲੋਂ ਇਹ ਘਟਨਾ ਜਿਹੜੀ ਹੈ ਪਰਿਵਾਰਕ ਰਿਸ਼ਤਿਆਂ ਦੇ ਵਿੱਚ ਖਟਾਸ ਨੂੰ ਜੋੜ ਕੇ ਦੇਖੀ ਜਾ ਰਹੀ ਹੈ, ਪਰ ਫਿਰ ਵੀ ਇਸ ਮਸਲੇ ਨੂੰ ਲਾਅ ਐਂਡ ਆਰਡਰ ਦੇ ਨਾਲ ਜੋੜਿਆ ਜਾ ਰਿਹਾ ਕਿ ਵਾਕਈ ਜੇ ਇਹ ਪਰਿਵਾਰਕ ਮਸਲਾ ਹੈ ਤਾਂ ਲਾਅ ਐਂਡ ਆਰਡਰ ਦੇ ਨਾਲ ਇਸ ਘਟਨਾ ਨੂੰ ਜੋੜਿਆ ਜਾਣਾ ਚਾਹੀਦਾ ਵੀ ਹੈ ਜਾਂ ਨਹੀਂ, ਕਿ Bhagwant Maan ਦੇ ਉੱਪਰ ਜਿਹੜੇ ਇਹ ਸਵਾਲ ਉੱਠ ਰਹੇ ਆ ਇਹ ਵਾਜਬ ਨੇ ਜਾਂ ਨਹੀਂ। ਇਹ ਸਾਰੀ ਘਟਨਾ ਦੇ ਉੱਪਰ ਜਿਹੜੀ ਹੈ ਗੱਲਬਾਤ ਅਸੀਂ ਕਰਾਂਗੇ। ਮੇਰੇ ਨਾਲ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਭੱਟੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਸ਼ੁਕਰੀਆ ਸੁਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤਿਆਂ, ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ ਭੱਟੀ ਸਾਹਿਬ, ਸਭ ਤੋਂ ਪਹਿਲੀ ਮੈਂ ਗੱਲ ਇਹੀ ਕਿ ਬੇਹੱਦ ਦੁਖਦਾਈ ਜਿਹੜੀ ਉਹ ਘਟਨਾ ਵਾਪਰੀ ਹੈ। ਐਨ ਆਰ I ਮੁੰਡੇ ਦੇ ਗੋਲੀਆਂ ਮਾਰੀਆਂ ਗਈਆਂ ਔਰ ਇਹ ਮਸਲਾ ਜਿਹੜਾ ਪੂਰੇ ਪੰਜਾਬ ਪੱਧਰ ਤੇ ਨਹੀਂ ਸਗੋਂ ਦੀ ਇੰਟਰਨੈਸ਼ਨਲ ਪੱਧਰ ਤੇ ਜਿਹੜਾ ਇਹ ਹੁਣ ਉੱਠ ਚੁੱਕਿਆ ਹੈਗਾ ਔਰ ਵਿਰੋਧੀ ਜਿਹੜੇ ਆ ਮੁੱਖ ਮੰਤਰੀ Bhagwant Maan ਦਾ ਅਸਤੀਫਾ ਮੰਗ ਰਹੇ ਆ। ਹਾਲਾਂਕਿ ਮੁੱਢਲੀ ਜਾਂਚ ਦੇ ਦੌਰਾਨ ਪਰਿਵਾਰਕ ਮੈਂਬਰ ਇਹ ਦੱਸ ਰਹੇ ਆ ਕਿ ਜਿਹੜਾ ਉਹਨਾਂ ਦਾ ਆਪਸੀ ਕੋਈ ਪਰਿਵਾਰਕ ਖਟਾਸ ਸੀਗੀ, ਚਲੋ ਆਪਾਂ ਉਹਨਾਂ ਦੇ ਪਰਿਵਾਰ ਦੇ ਵਿੱਚ ਬਹੁਤਾ ਨਹੀਂ ਜਾਂਦੇ, ਉਹ ਕਹਿੰਦੇ ਕਿ ਫਿਲਹਾਲ ਸਾਨੂੰ ਉਹਨਾਂ ਲੋਕਾਂ ਤੇ ਸ਼ੱਕ ਆ ਜਿਹੜੇ ਉਹਨਾਂ ਦੇ ਪਰਿਵਾਰ ਦੇ ਨਾਲ ਜੁੜੇ ਹੋਏ ਆ। ਹਾਲਾਂਕਿ ਥੋੜਾ ਜਿਹਾ ਦੱਸ ਦਿੰਦੇ ਆ ਕਿ ਉਹਦੀ ਇੱਕ ਪਤਨੀ ਜਿਹੜੀ ਪਹਿਲੀ ਪਤਨੀ ਸੀ ਉਹਦਾ ਜਿਹੜਾ ਤਲਾਕ ਹੋ, ਹੋ ਚੁੱਕਿਆ ਸੀਗਾ, ਡਿਵੋਰਸ ਨਹੀਂ ਮੈਂ ਕਹੂੰਗਾ, ਕਹਿੰਦੇ ਕਿ ਸੁਸਾਈਡ ਵਗੈਰਾ ਉਹਨੇ ਕੀਤੀ ਸੀ, ਇਦਾਂ ਦੀ ਕੋਈ ਘਟਨਾ ਜਿਹੜੇ ਉਹ ਦੱਸ ਰਹੇ ਸੀ ਮੁੱਢਲੀ ਜਾਂਚ ਦੇ ਦੌਰਾਨ, ਔਰ ਉਹਦੇ ਨਾਲ ਉਹ ਸਾਰਾ ਕੁਝ ਜੋੜ ਕੇ ਜਿਹੜਾ ਉਹ ਦੇਖਿਆ ਜਾ ਰਿਹਾ। ਔਰ ਡਾਕਟਰ ਸਾਹਿਬ, ਵਿਰੋਧੀ ਇਸ ਨੂੰ ਲਾਅ ਐਂਡ ਆਰਡਰ ਦੇ ਨਾਲ ਜੋੜ ਰਿਹਾ। ਮੈਂ ਇਹ ਸੋਚਦਾ ਕਿ ਇੱਕ ਗੱਲ ਤਾਂ ਹੈ ਕਿ ਇਹੋ ਜਿਹੇ ਜਿਹੜੇ ਪਰਿਵਾਰਕ ਵਿਵਾਦ ਨੇ, ਜਾਂ ਹੁਣ ਫਰਜ਼ ਕਰ ਲਓ ਕਿ ਮੈਂ ਆਪਣੇ ਗੁਆਂਢੀ ਦੇ ਨਾਲ ਕਿਸੇ ਗੱਲੋਂ ਲੜ ਪਾਂ ਤੇ ਜਾਂ ਫਿਰ ਕੋਈ ਗੁਆਂਢੀ ਮੇਰੇ ਕੋ ਗੋਲੀ ਮਾਰ ਦੇਵੇ ਜਾਂ ਮੈਂ ਉਹਦੇ ਮਾਰ ਦੇਵਾਂ, ਇਹ ਤਾਂ ਇਹਦੇ ਵਿੱਚ Bhagwant Maan ਦਾ ਜਾਂ ਇਹਦੇ ਵਿੱਚ ਡੀਜੀਪੀ ਦਾ ਤਾਂ ਕੋਈ ਕਸੂਰ ਨਹੀਂ, ਕਿਉਂਕਿ ਉਹ ਤਾਂ ਸਾਡੇ ਕੋਲੇ ਜਿਹੜਾ ਉਹ ਖੜੇ ਨਹੀਂ ਹੈਗੇ। ਪਰ ਕਿਤੇ ਨਾ ਕਿਤੇ ਮੇਰੇ ਮਨ ਦੇ ਅੰਦਰ ਜਿਹੜੇ ਬੰਦੇ ਨੇ ਕੋਈ ਕ੍ਰਾਈਮ ਕਰਨਾ, ਉਸ ਬੰਦੇ ਦੇ ਮਨ ਦੇ ਅੰਦਰ ਸਰਕਾਰ ਦਾ, ਪੁਲਿਸ ਦਾ, ਕਾਨੂੰਨ ਦਾ ਕੋਈ ਡਰ ਭੈ ਤਾਂ ਜਿਹੜਾ ਉਹ ਹੋਣਾ ਚਾਹੀਦਾ ਹੈ। ਇੰਨਾ ਕੁ ਤਾਂ ਮਾੜੇ ਅਨਸਰਾਂ ਦੇ ਵਿੱਚ ਤਾਂ ਘੱਟੋ ਘੱਟ ਪੁਲਿਸ ਦਾ ਤੇ ਕਾਨੂੰਨ ਦਾ ਜਿਹੜਾ ਉਹ ਡਰ ਭੈ ਹੋਣਾ ਚਾਹੀਦਾ, ਤਾਂ ਜੋ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦੇਣ ਤੋਂ ਪਹਿਲਾਂ ਸੋਚਣ। ਇਸ ਕਰਕੇ ਜਿਸ ਤਰੀਕੇ ਨਾਲ ਲਾਅ ਐਂਡ ਆਰਡਰ ਦੇ ਨਾਲ ਜਿਹੜੀ ਇਹ ਜੋੜੀ ਜਾ ਰਹੀ ਹੈ ਘਟਨਾ, ਕਿਉਂਕਿ ਗੱਲ ਇਹ ਹੈ ਕਿ ਉਹ ਉਹ ਲੋਕ ਸ਼ਰੇਆਮ ਆਏ, ਹਾਲਾਂਕਿ ਉਹ ਫੜੇ ਜਾਣ ਤੋਂ ਬਾਅਦ ਪਤਾ ਲੱਗੂਗਾ ਕਿ ਹਥਿਆਰ ਜਿਹੜੇ ਉਹ ਇੱਕ ਨੰਬਰ ਦੇ ਸੀ ਜਾਂ ਦੋ ਨੰਬਰ ਦੇ ਸੀ, ਪਰ ਉਹ ਸ਼ਰੇਆਮ ਲੈ ਕੇ ਤਾਂ ਆਏ ਆ ਨਾ ਇਸ ਤਰੀਕੇ ਦੇ ਨਾਲ। ਫਿਰ ਸ਼ਰੇਆਮ ਉਹਨਾਂ ਨੇ ਘਰੇ ਵੜਨ ਦੀ ਹਿੰਮਤ ਦੇਖੋ ਜਿਹੜੀ ਆ ਤੁਸੀਂ ਕਿਵੇਂ ਕਰ ਲਈ। ਫਿਰ ਉਹ ਕਿੰਨਾ ਟਾਈਮ ਉਹਨਾਂ ਨੇ ਘਰ ਦੇ ਵਿੱਚ ਵੀ ਜਿਹੜਾ ਉਹ ਗੁਜ਼ਾਰਿਆ ਹੈਗਾ, ਹਿੰਮਤ ਦੇਖ ਲਓ ਉਹਨਾਂ ਦੀ ਕਿਵੇਂ ਜਿਹੜੀ ਉਹ ਰਹੀ ਹੈ। ਸਿੱਧੂ ਮੂਸੇਵਾਲੇ ਮੌਕੇ ਕਿਵੇਂ ਹਥਿਆਰ ਸ਼ਰੇਆਮ ਲੈ ਕੇ ਉਹਨਾਂ ਕਈ ਦਿਨਾਂ ਦੇ ਵਿੱਚ ਲੋਕ ਜਿਹੜੇ ਉੱਥੇ ਫਿਰਦੇ ਰਹੇ। ਉਦਾਂ ਪੁਲਿਸ ਨਾਕੇ ਲਾ ਲਾ ਕੇ ਲੋਕਾਂ ਨੂੰ ਪਰੇਸ਼ਾਨ ਕਰੀ ਜਾਂਦੀ ਹੈ, ਚਲਾਨ ਕੱਟੀ ਜਾਂਦੀ ਹੈ, ਪਰ ਆਏ ਨਾਕਿਆਂ ਤੋਂ ਹਥਿਆਰ ਜਿਹੜੇ ਉਦਾਂ ਹੀ ਲੰਘੀ ਜਾਂਦੇ ਆ। ਤੇ ਡਾਕਟਰ ਸਾਹਿਬ, ਫਿਰ ਅਸਤੀਫਾ ਜਿਹੜਾ ਮੰਗਿਆ ਜਾ ਰਿਹਾ ਉਹ ਸਹੀ ਮੰਗਿਆ ਜਾ ਰਿਹਾ ਕਿ ਭਾਈ ਜੇ ਮੈਂ ਆਪਾਂ ਪਹਿਲਾਂ ਹੀ ਗੱਲ ਕਰਿਆ ਕਿ ਮੁੱਖ ਮੰਤਰੀ ਦੇ ਤੌਰ ਤੇ ਤਾਂ ਕਾਰਗੁਜ਼ਾਰੀ ਤੁਹਾਡੀ ਜ਼ੀਰੋ ਹੀ ਹੈ, ਗ੍ਰਹਿ ਮੰਤਰੀ ਦੇ ਤੌਰ ਤੇ ਵੀ ਮੁੱਖ ਮੰਤਰੀ ਫੇਲ ਨੇ, ਜੇਲ੍ਹ ਮੰਤਰੀ ਦੇ ਤੌਰ ਤੇ ਵੀ ਫੇਲ ਨੇ। ਇਹ ਜੋ ਬੇਸ਼ੱਕ ਪਰਿਵਾਰਕ ਘਟਨਾ, ਪਰ ਕਿਤੇ ਨਾ ਕਿਤੇ ਇਹ ਜਿਹੜੇ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦੇਣ ਵਾਲੇ ਲੋਕਾਂ ਦੇ ਅੰਦਰ ਕੋਈ ਡਰ ਭੈ ਤਾਂ ਹੈ ਨਹੀਂਗਾ ਸਰਕਾਰ ਦਾ ਜਾਂ ਪੁਲਿਸ ਦਾ?
ਦੇਖੋ ਸੁਖਵਿੰਦਰ ਜੀ, ਜਦ ਤੋਂ Aam Aadmi Party ਤੋਂ ਵੈਸੇ ਪਹਿਲਾਂ ਵੀ ਪੰਜਾਬ 'ਚ ਲਾਅ ਐਂਡ ਆਰਡਰ ਦੀਆਂ ਸਮੱਸਿਆਵਾਂ ਤਾਂ ਰਹੀਆਂ ਨੇ, ਐਸੀ ਗੱਲ ਨਹੀਂ ਹੈ ਕਿ ਇਹਦੇ ਲਾਅ ਐਂਡ ਆਰਡਰ the problem ਨਾ ਰਹੀ ਹੋਵੇ, ਪਰ ਜਿਹੜਾ ਜਿਵੇਂ ਆਰਗੇਨਾਈਜ਼ਡ ਕ੍ਰਾਈਮ ਸੀ ਕੋਈ ਮਿਲੀਟੈਂਟ ਮੂਵਮੈਂਟ ਦੇ ਦੌਰਾਨ, ਨਕਸਲਾਈਟ ਮੂਵਮੈਂਟ ਦੇ ਦੌਰਾਨ, ਉਹ ਬਿਲਕੁਲ ਡਿਫਰੈਂਟ ਟਾਈਪ ਹੁੰਦੀ ਹੈ ਉਸ ਕ੍ਰਾਈਮ ਦੀ। ਅੱਛਾ, ਇਹ ਜਿਹੜਾ ਹੁਣ ਰੈਂਡਮ ਕ੍ਰਾਈਮ ਹੈ ਕਿ ਚੇਨੀਆਂ ਖੋਹਣੀਆਂ, ਮਤਲਬ ਘਰਾਂ ਦੇ ਵਿੱਚ ਆ ਕੇ ਗੋਲੀਆਂ ਮਾਰ ਦੇਣੀਆਂ, ਜਿਹੜਾ ਫਿਰੌਤੀਆਂ ਮੰਗਣੀਆਂ ਔਰ ਫਿਰੌਤੀਆਂ ਦੇਣੀਆਂ ਲੋਕਾਂ ਵੱਲੋਂ, ਮਤਲਬ ਡਰ ਇੰਨਾ ਜ਼ਿਆਦਾ ਹੈ ਕਿ ਸਾਰੇ ਬਿਜ਼ਨਸਮੈਨ ਜਾਂ ਛੱਡ ਕੇ ਜਾ ਰਹੇ ਨੇ ਜਾਂ ਉਹਨਾਂ ਦੇ ਤਰਸ ਤੇ ਨੇ। ਜੇਲ੍ਹਾਂ ਚੋਂ ਗੈਂਗਸਟਰਾਂ ਦੀਆਂ ਇੰਟਰਵਿਊਜ਼ ਹੋਣੀਆਂ, ਕੋਈ ਉਹਦੇ ਤੇ ਐਫ ਆਈ ਆਰ ਤੱਕ ਦਰਜ ਨਾ ਹੋਣੀ, ਕੋਈ ਐਕਸ਼ਨ ਨਾ ਹੋਣਾ, ਇਹ ਇੱਕੋ ਹੀ ਚੀਜ਼ ਨੂੰ ਇੰਡੀਕੇਟ ਕਰ ਰਹੀਆਂ ਨੇ ਸਾਰੀਆਂ ਕਿ ਗ੍ਰਿਪ ਲਾਅ ਐਂਡ ਆਰਡਰ ਦੇ ਉੱਪਰ ਸਰਕਾਰ ਦੀ ਜ਼ੀਰੋ ਹੈ। ਪਰ ਸਾਡੇ ਜਿਹੜਾ ਸਿਸਟਮ ਬਣ ਗਿਆ ਇਸ ਤਰੀਕੇ ਦਾ ਕਿ ਜਿਹੜਾ ਵੀ ਪੁਲਿਸ ਦੀ ਪ੍ਰੋਟੈਕਸ਼ਨ ਦੇ ਨਾਲ, ਪੁਲਿਸ ਦੇ ਮਾੜੇ ਮੋਟੇ ਹਮਾਇਤ ਦੇ ਨਾਲ ਕ੍ਰਾਈਮ ਹੈ, ਉਹ ਤਾਂ ਬਿਲਕੁਲ ਹੀ ਨਹੀਂ, ਨਸ਼ੇ ਵਾਲਾ ਵੀ ਉਹਦੇ ਵੱਲ ਕੋਈ ਝਾਕਦਾ ਵੀ ਨਹੀਂ। ਜਿਹੜਾ ਰੌਲਾ ਰੱਪਾ ਪੈਂਦਾ ਉਹ ਰੈਂਡਮ ਕ੍ਰਾਈਮ ਦੇ ਉੱਪਰ ਹੈ।
ਹੂੰ
ਪਰ ਤੁਸੀਂ ਦੇਖੋ ਥਾਂ ਥਾਂ ਦੇ ਉੱਪਰ ਮੇਰਾ ਖਿਆਲ ਆਪਣੀ ਸਟੇਟ ਦੇ ਵਿੱਚ ਸੀ ਸੀ ਟੀ ਵੀ ਕੈਮਰੇ ਲੱਗੇ ਹੋਏ ਨੇ, ਸ਼ਕਲਾਂ ਉਹਦੇ ਉੱਪਰ ਆ ਜਾਂਦੀਆਂ।
ਹੂੰ
ਇਸੇ ਤਰ੍ਹਾਂ ਬੇਅਦਬੀਆਂ ਦੇ ਕੇਸ 'ਚ ਆਪਾਂ ਦੇਖਿਆ, ਫੋਲੋ ਅਪ ਕੋਈ ਨਹੀਂ, ਕਨਵਿਕਸ਼ਨ ਰੇਟ ਕੋਈ ਨਹੀਂ ਹੈ।
ਹੂੰ ਹੂੰ
ਸੋ ਇਹਦੇ ਵਿੱਚ ਗੱਲ ਕਲੀਅਰ ਹੈ ਕਿ ਜਿਹੜਾ ਲਾਅ ਐਂਡ ਆਰਡਰ the machinery ਆ ਉਹ ਬੁਰੀ ਤਰ੍ਹਾਂ ਫੇਲ ਹੋ ਗਈ ਹੈ। ਅੱਛਾ, ਵਿਰੋਧੀਆਂ ਦਾ ਕੁਦਰਤੀ ਗੱਲ ਉਹ ਇਹ ਸਵਾਲ ਉਠਾਉਣਗੇ ਕਿ ਜੇ ਕੋਈ ਕਾਤਲ ਕਿਸੇ ਘਰ 'ਚ ਜਾਂਦੇ ਨੇ, ਔਰ ਬੜੀ ਦਰਦਨਾਕ ਸੀ ਉਹ ਵੀਡੀਓ ਮੈਂ ਵੀ ਦੇਖੀ ਕਿ ਬੱਚੇ ਛੋਟੇ ਛੋਟੇ ਮਾਸੂਮ ਮਿੰਨਤਾਂ ਕਰ ਰਹੇ ਨੇ ਤੇ ਘਰ 'ਚ ਆ ਕੇ ਬੰਦੇ ਬੇਖੌਫ ਆਰਾਮ ਨਾਲ ਮੋਟਰਸਾਈਕਲ 'ਤੇ ਆ ਕੇ ਗੋਲੀਆਂ ਮਾਰ ਕੇ, ਜਿਵੇਂ ਕੋਈ ਕੰਮ ਹੀ, ਮਤਲਬ ਇਹ ਕੋਈ ਮੁਸ਼ਕਲ ਕੰਮ ਨਹੀਂ ਹੁੰਦਾ, ਕੋਈ ਉਹਨਾਂ 'ਚ ਡਰ ਨਹੀਂ, ਕੋਈ ਜਾਨ ਦੀ ਕਾਹਲੀ ਨਹੀਂ ਹੈ। ਪਰ ਤੁਸੀਂ ਦੇਖੋਗੇ ਕਿ ਇਹ ਇੱਕ ਘਟਨਾ ਜਿਹੜੀ ਹੋ ਜਾਂਦੀ ਹੈ ਉਹਦੀ ਚਰਚਾ ਕੁਛ ਘੰਟਿਆਂ ਬਾਅਦ ਫਿਰ ਉਹਨੂੰ ਹੋਰ ਹੀ ਰੂਪ ਦੇ ਦਿੱਤਾ ਜਾਂਦਾ। ਇਸੇ ਤਰੀਕੇ ਨਾਲ ਤੁਸੀਂ ਦੇਖਿਆ ਹੋਣਾ ਕਿ ਉਹ ਟੀਚਰਾਂ ਦੀ ਐਜੀਟੇਸ਼ਨ ਹੋ ਰਹੀ ਸੀ, ਇੱਕ ਲੜਕੀ ਨੇ ਲਿਖ ਕੇ, ਚਿੱਠੀ ਲਿਖ ਕੇ ਐਜੂਕੇਸ਼ਨ ਮਿਨਿਸਟਰ ਦਾ ਨਾਮ ਲਿਖ ਕੇ ਖੁਦਕੁਸ਼ੀ ਕਰ ਲਈ ਸੀ ਸ਼ਰੇਆਮ ਪਬਲਿਕਲੀ। ਮੇਰਾ ਖਿਆਲ ਹੈ ਸੱਤਰ ਸਾਲਾਂ 'ਚ ਕਦੇ ਨਹੀਂ ਸੀ ਐਵੇਂ ਹੋਇਆ।
ਪਰ ਉਹਨੂੰ ਟਵਿਸਟ ਦੇਣ ਦੀ ਕੋਸ਼ਿਸ਼ ਕੀਤੀ ਗਈ ਕਿ ਉਹਦਾ ਸਹੁਰਿਆਂ ਨਾਲ ਝਗੜਾ ਸੀ। ਹੁਣ ਇਸ ਕੇਸ ਦੇ ਵਿੱਚ ਵੀ ਮਤਲਬ ਇਹਦੀ ਪਹਿਲੀ ਪਤਨੀ ਦਾ ਦੱਸਦੇ ਨੇ ਕਿ ਉਹਨੇ ਖੁਦਕੁਸ਼ੀ ਕਰ ਲਈ ਸੀ, ਉਹਦੇ ਜਿਹੜੇ ਲੜਕੀ ਦੇ ਪੇਕੇ ਨੇ ਉਹ ਖਫਾ ਸੀ। ਕੋਈ ਹੋਵੇ, ਕਿੱਡਾ ਵੀ ਘਿਨਾਉਣਾ ਕ੍ਰਾਈਮ ਕਿਉਂ ਨਾ ਹੋਇਆ, ਜਿਹੜੀ ਸੋਚਣ ਵਾਲੀ ਗੱਲ ਇਹ ਹੈ ਕਿ ਆਪਾਂ ਜਦੋਂ ਕਿਸੇ ਨੂੰ ਕੋਈ ਮਾਰਨ ਉੱਠ ਕੇ ਤੁਰਦਾ ਹੈ, ਇਹਦਾ ਮਤਲਬ ਉਹਦੇ ਮਨ 'ਚ ਸਟੇਟ ਦਾ, ਪੁਲਿਸ ਦਾ ਕੋਈ ਖੌਫ ਹੀ ਨਹੀਂ ਹੈ। ਮਤਲਬ ਉਹਨੂੰ ਇਹ ਲੱਗਦਾ ਕੋਈ ਗੱਲ ਨਹੀਂ ਹੈ, ਜਿਵੇਂ ਦੇਖੋ ਆਮ।
ਹੂੰ। ਉਹਨੂੰ ਤੁਸੀਂ ਸ਼ਰੇਆਮ ਪੁਲਿਸ ਜਿਹੜੀ ਆ ਉਹ ਗੈਂਗਸਟਰਾਂ ਨੂੰ ਆਪਣੀ ਕਸਟਡੀ ਦੇ ਵਿੱਚੋਂ ਜਿਹੜਾ ਉਹ ਭਜਾ ਦਿੰਦੀ ਹੈ। ਸ਼ਰੇਆਮ ਪੁਲਿਸ ਜਿਹੜੀ ਹੈ ਉਹ ਆਪਣੀ ਕਸਟਡੀ ਦੇ ਵਿੱਚੋਂ ਲਾਰੈਂਸ ਬਿਸ਼ਨੋਈ ਵਰਗੇ ਲੋਕਾਂ ਦੀ ਇੰਟਰਵਿਊ ਜਿਹੜੀ ਹੈ ਕਰਵਾ ਦਿੰਦੀ ਹੈ। ਨਾ ਹੀ ਪੁਲਿਸ ਨੂੰ ਕੋਈ ਡਰ ਆ ਕਿ ਅਸੀਂ ਭਾਈ ਜੇ ਮਾੜੇ ਅਨਸਰਾਂ ਦੇ ਨਾਲ ਯਾਰੀ ਲਾਵਾਂਗੇ, ਜੇ ਮਾੜੇ ਅਨਸਰਾਂ ਦੀ ਮਦਦ ਕਰਾਂਗੇ ਤਾਂ ਸਾਡੇ ਤੇ ਕੋਈ ਕਾਰਵਾਈ ਹੋ ਸਕਦੀ ਹੈ। ਨਾ ਹੀ ਡਰ ਜਿਹੜਾ ਉਹ ਗੈਂਗਸਟਰਾਂ ਨੂੰ ਆ ਕਿ ਭਾਈ ਜੇ ਅਸੀਂ ਕੋਈ ਮਾੜੀ ਘਟਨਾ ਨੂੰ ਅੰਜਾਮ ਦੇਵਾਂਗੇ ਜਾਂ ਮਾੜੇ ਲੋਕਾਂ ਨੂੰ ਆ ਜੇ ਅਸੀਂ ਮਾੜੀ ਘਟਨਾ ਨੂੰ ਅੰਜਾਮ ਦੇਵਾਂਗੇ ਤਾਂ ਸਾਨੂੰ ਭਾਈ ਭੁਗਤਣੀ ਪਊਗੀ, ਸਾਡੇ ਨਾਲ ਸਖਤੀ ਨਾਲ ਜਿਹੜਾ ਉਹ ਨਿਪਟਿਆ ਜਾਊਗਾ ਪੁਲਿਸ ਦੇ ਵੱਲੋਂ। ਪਰ ਨਾ, ਪੁਲਿਸ ਨਾਲ ਉਹਨਾਂ ਦੀ ਯਾਰੀ ਹੈ ਤੇ ਹਾਲੇ ਤੱਕ ਤਾਂ ਉਹ ਲਾਰੈਂਸ ਬਿਸ਼ਨੋਈ ਦੀ ਕਸਟਡੀ ਦੇ ਵਿੱਚੋਂ ਇੰਟਰਵਿਊ ਕਰਾਉਣ ਵਾਲੇ ਅਫਸਰਾਂ ਦਾ ਨਹੀਂ ਇਹਨਾਂ ਨੇ ਪਤਾ ਦੱਸਿਆ ਲੋਕਾਂ ਨੂੰ। ਉਹਨਾਂ ਨੂੰ ਨੰਗੇ ਕਰਨਾ ਚਾਹੀਦਾ। ਔਰ ਮੈਨੂੰ ਲੱਗਦਾ ਕਿ ਉਹਨਾਂ ਨੂੰ ਤਾਂ ਕੁਝ ਤੋਂ ਸਨਮਾਨ ਸਮੂਨ ਨਾ ਕਿਤੇ ਵਿੱਚੋਂ ਕਿਤੇ ਕਰ ਕੁਰ ਦਿੱਤਾ ਹੋਵੇ ਛੱਬੀ ਜਨਵਰੀ ਜਾਂ ਕਿਤੇ ਜੇ ਗੱਲ ਕਰੀਏ ਪੰਦਰਾਂ ਪੰਦਰਾਂ ਅਗਸਤ ਦੇ ਉੱਪਰ, ਕਿਤੇ ਇਹੀ ਨਾ ਗੱਲ ਹੋ ਜੇ ਕਿਤੇ ਪਿਛਲੇ ਦਿਨਾਂ 'ਚ ਸਨਮਾਨ ਸਮੂਨ ਤਰ੍ਹਾਂ ਜਿਹੜਾ ਕਰਤਾ ਹੋਵੇ। ਤਾਂ ਗੱਲ ਇਹ ਹੈ ਕਿ ਦੱਸਣਾ ਤਾਂ ਚਾਹੀਦਾ ਨਾ, ਨੰਗੇ ਕਰਨੇ ਚਾਹੀਦੇ ਆ। ਔਰ ਸਸਪੈਂਡ ਦੇ ਨਾਲ ਗੱਲ ਨਹੀਂ ਬਣਨੀ, ਉਹਨਾਂ ਨੂੰ ਮਿਸਾਲੀ ਤੌਰ ਤੇ ਜਿਹੜੀ ਉਹ ਸਜ਼ਾ ਉਹ ਜਿਹੜੀ ਉਹ ਦੇਣੀ ਚਾਹੀਦੀ ਹੈ, ਉਹਨਾਂ ਨੂੰ ਡਿਸਮਿਸ ਕਰਨਾ ਚਾਹੀਦਾ ਹੈ। ਇੰਨੇ ਦਿਨ ਹੋ ਗਏ ਆ, ਹੁਣ ਜਦੋਂ ਕੋਰਟ ਕਹੂਗਾ ਉਦੋਂ ਹੀ ਪੰਜਾਬ ਸਰਕਾਰ ਉਹਨਾਂ ਦੇ ਉੱਪਰ ਕਾਰਵਾਈ ਕੋਈ ਕਰੂਗੀ ਜਾਂ ਆਪਣੇ ਤੌਰ ਤੇ ਵੀ ਇਹਨਾਂ ਨੇ ਕੁਝ ਕਰਨਾ? ਹਰ ਗੱਲ ਕੋਰਟ ਦੇ ਕਹੇ ਤੋਂ ਹੀ ਕਰਨੀ ਹੈ। ਇਹ ਤਾਂ ਸੌ ਗੰਢੇ ਵੀ ਖਾਂਦੇ ਆ, ਸੌ ਛਿੱਤਰ ਵੀ ਖਾਂਦੇ ਆ, ਜਿਹੜਾ ਕੁਝ ਕੋਰਟ ਕਹਿ ਦਿੰਦਾ ਉਹੀ ਕੁਝ ਕਰਦੇ ਆ। ਜੇ ਕੋਈ ਮਤਲਬ ਕੋਈ ਵੀ ਘਟਨਾ ਜਿਹੜੀ ਆ ਉਹ ਕੋਰਟ ਆਪਣੇ ਰਾਹੀਂ ਕਰਾਉਂਦੀ ਹੈ, ਇਹਨਾਂ ਦੇ ਪੱਲੇ ਕੱਖ ਵੀ ਨਹੀਂ ਹੈਗਾ ਜੀ।
ਦੇਖੋ ਸੁਖਵਿੰਦਰ ਜੀ, ਉਹਦਾ ਕੀ ਕਰਨਾ ਹੈ, ਤੁਹਾਨੂੰ ਪਤਾ ਹੋਣਾ ਮੂਸੇ ਵਾਲੇ ਦੇ ਕੇਸ ਦੇ ਵਿੱਚ ਜਿਹੜਾ ਗੈਂਗਸਟਰ ਨੂੰ ਭਜਾਉਣ ਵਾਲਾ ਜਿਹੜਾ ਇੰਸਪੈਕਟਰ ਸੀਗਾ ਉੱਥੇ ਹੌਲਦਾਰ ਤੋਂ ਪ੍ਰਮੋਟ ਕਰਕੇ ਜਿਹੜਾ ਉੱਥੇ ਲਾਇਆ ਗਿਆ ਸੀ, ਜਿਹਨੇ ਉਹਦੀ ਸੇਵਾ ਕਰੀ, ਉਹਦੇ ਨਾਲ ਗਰਲਫਰੈਂਡ ਮਿਲਾਈ, ਉਹਨੂੰ ਜਦੋਂ ਫੜਿਆ ਗਿਆ ਉਹਨੂੰ ਡਿਸਮਿਸ ਕਰ ਦਿੱਤਾ ਗਿਆ। ਕਚਹਿਰੀਆਂ ਜਦੋਂ ਪੇਸ਼ ਕਰੇ ਸੀ, ਵੀਡੀਓਜ਼ ਆਈਆਂ, ਸਿਪਾਹੀ ਤਾਂ ਉਹਨੂੰ ਸਲੂਟ ਮਾਰ ਰਹੇ ਸੀ, ਮਤਲਬ ਉਹਦੇ ਹੱਥਕੜੀ ਨਹੀਂ ਸੀ ਲਾਈ ਹੋਈ। ਜਿਹੜੇ ਕ੍ਰਿਮੀਨਲ ਨਾਲ ਜੁੜੇ ਹੋਏ ਪੁਲਿਸ ਅਫਸਰ ਨੇ ਉਹਨਾਂ ਦਾ ਦਬਕਾ ਹੈ। ਜਿਹੜੇ ਇਮਾਨਦਾਰ ਪੁਲਿਸ ਅਫਸਰ ਨੇ ਜਾਂ ਜਿਹੜੇ ਨਾਰਮਲ ਡਿਊਟੀ ਕਰਨ ਵਾਲੇ ਨੇ ਉਹ ਤਾਂ ਵਿਚਾਰੇ ਮਾਰਜਨਲਾਈਜ਼ਡ ਨੇ ਸਾਰੇ ਪੁਲਿਸ ਫੋਰਸ ਦੇ ਵਿੱਚ। ਜਿਹੜਾ ਪੁਲਿਸ ਦਾ ਕੰਮ ਹੁੰਦਾ, ਪਹਿਲਾ ਕੰਮ ਹੈ ਜਿਹੜਾ ਕਿ ਕ੍ਰਾਈਮ ਪ੍ਰੀਵੈਂਸ਼ਨ ਹੈ। ਮਤਲਬ ਮੈਂ ਕਿਸੇ ਅਫਸਰ ਨੂੰ, ਸੀਨੀਅਰ ਅਫਸਰ ਨੂੰ ਪੁੱਛਿਆ ਸੀ ਕਿ ਤੁਸੀਂ ਕਿਹਨੂੰ ਚੰਗਾ ਅਫਸਰ ਗਿਣਦੇ ਹੋ, ਜਿਹਦੇ ਜ਼ਿਲ੍ਹੇ 'ਚ ਕ੍ਰਾਈਮ ਹੁੰਦਾ ਹੀ ਨਹੀਂ ਇਲਾਕੇ 'ਚ, ਕਿ ਜਾਂ ਜਿਹੜਾ ਕ੍ਰਾਈਮ ਹੋਣ ਦਿੰਦਾ ਤੇ ਉਹਨੂੰ ਝੱਟ ਦੇ ਕੇ ਫੜ ਲੈਂਦਾ ਚੌਵੀ ਘੰਟੇ ਅਠਤਾਲੀ ਘੰਟੇ ਦੇ ਵਿੱਚ। ਉਹ ਕਹਿੰਦਾ ਜਿੱਥੇ ਹੁੰਦਾ ਹੀ ਨਹੀਂ ਉਹਦੀ ਤਾਂ ਗਿਣਤੀ ਨਹੀਂ ਹੁੰਦੀ ਕਿਤੇ।
ਜਿਹੜਾ ਕ੍ਰਾਈਮ ਨੂੰ ਔਰਗੇਨਾਈਜ਼ ਥੋੜ੍ਹਾ ਬਹੁਤ ਹੋਣ ਦੇਵੇ ਤੇ ਫਿਰ ਝਟ ਦੇ ਕੇ ਫੜ ਲਵੇ, ਉਹ ਐਫੀਸ਼ੀਐਂਟ ਹੈ। ਪਰ ਹੁਣ ਮੇਰਾ ਖਿਆਲ ਹੈ ਤੀਜੀ ਸਟੇਜ ਆ ਗਈ ਹੈ। ਕ੍ਰਾਈਮ ਦੇਖੋ, ਪ੍ਰੀਵੈਂਸ਼ਨ ਹੁੰਦੀ ਹੈ ਪਹਿਲੀ ਚੀਜ਼ ਕਿ ਕ੍ਰਾਈਮ ਹੋਵੇ ਹੀ ਨਾ। ਦੂਜੀ ਕ੍ਰਾਈਮ ਡਿਟੈਕਸ਼ਨ ਹੈ ਕਿ ਚਲੋ ਫੜ ਲਿਆ ਜਾਵੇ, ਜੇ ਹੋ ਵੀ ਗਿਆ ਤਾਂ ਉਹਨੂੰ ਤੁਰੰਤ ਮਤਲਬ। ਹੁਣ ਕ੍ਰਾਈਮ ਮੈਨੇਜਮੈਂਟ ਹੋ ਰਹੀ ਹੈ ਅਸਲ, ਨਾ ਇਹ ਪ੍ਰੀਵੈਂਸ਼ਨ ਹੈ ਨਾ ਹੀ ਇਹ ਡਿਟੈਕਸ਼ਨ ਹੈ, ਇਹ ਮੈਨੇਜਮੈਂਟ ਹੈ ਕਿ ਕ੍ਰਾਈਮ ਤਾਂ ਹੋਣਾ ਹੀ ਹੋਣਾ ਹੈ, ਇਹਨੂੰ ਮੈਨੇਜ ਕਿਵੇਂ ਕਰਿਆ ਜਾਵੇ, ਮੀਡੀਆ 'ਚ ਕਿਵੇਂ ਕਰਿਆ ਜਾਵੇ, ਕਚਹਿਰੀਆਂ 'ਚ ਕਿਵੇਂ ਕਰਿਆ ਜਾਵੇ। ਇਸ ਤਰ੍ਹਾਂ ਪੱਚੀ ਪੱਚੀ ਤੀਹ ਤੀਹ ਕੇਸ ਨੇ ਸਾਰਿਆਂ ਤੇ, ਕੋਈ ਕੋਈ ਕਿਸੇ ਦੀ ਕਨਵਿਕਸ਼ਨ ਹੀ ਨਹੀਂ। ਪਰ ਜੇ ਹੋ ਵੀ ਜਾਵੇ, ਛੋਟੀ ਬਹੁਤ ਜੇਲ੍ਹ 'ਚ ਚਲੇ ਜਾਣ ਤਾਂ ਹੋਰ ਜੇਲ੍ਹਾਂ ਤਾਂ ਸਾਡੀਆਂ ਮਤਲਬ ਬੇਸਿਕਲੀ ਯੂਨੀਵਰਸਿਟੀਆਂ ਬਣੀਆਂ ਹੋਈਆਂ ਨੇ ਕ੍ਰਾਈਮ ਦੀਆਂ, ਉੱਥੋਂ ਉਹ ਹੋਰ ਪ੍ਰਵੀਨ ਹੋ ਕੇ ਆਉਂਦੇ ਨੇ, ਹੋਰ ਤਕੜੇ ਹੋ ਕੇ, ਹੋਰ ਵੱਧ ਲਿੰਕ ਬਣਾ ਕੇ ਆਉਂਦੇ ਨੇ। ਪਰ ਪਿਛਲੇ ਦਿਨੀਂ ਕਿੰਨਾ ਰੌਲਾ ਪਿਆ ਸੀ ਜਲੰਧਰ ਦੀ ਇਲੈਕਸ਼ਨ 'ਚ, ਕੁਝ ਕ੍ਰਿਮੀਨਲ ਨੂੰ ਛੱਡ ਦਿੱਤਾ ਗਿਆ ਸੀ, ਪਤਾ ਨਹੀਂ ਉਹਦੀ ਐਕਚੁਅਲ ਕੀ ਹੋਣੀ ਹੈ, ਉਹਦੀ ਜਾਂਚ ਨਹੀਂ ਹੋਈ।
ਭਗਵੰਤ ਮਾਨ ਘੱਟੋ ਘੱਟ ਭਗਵੰਤ ਮਾਨ ਚਲੋ ਮੁੱਖ ਮੰਤਰੀ ਦੇ ਤੌਰ ਤੋਂ ਤਾਂ ਇੰਨੀ ਸ਼ਰਮ ਹੈ ਨਹੀਂ ਆਪਾਂ ਨੂੰ ਕਿ ਇਹੋ ਜਿਹੀਆਂ ਘਟਨਾਵਾਂ ਦੇਖ ਕੇ ਮੁੱਖ ਮੰਤਰੀ ਤੋਂ ਅਸਤੀਫਾ ਦੇਣ ਦੀ ਆਸ ਤਾਂ ਜਿਹੜੀ ਉਹ ਰੱਖੀ ਨਹੀਂ ਜਾਂਦੀ।
ਪਰ
ਇਹਨਾਂ ਨੇ ਤਾਂ ਨਵੀਂ ਪਿਰਤ ਜਿਹੜੀ ਤੋਰ ਲਈ ਹੈ, ਜੇਲ੍ਹ ਦੇ ਵਿੱਚੋਂ ਵੀ ਅਰਵਿੰਦ ਕੇਜਰੀਵਾਲ ਜਿਹੜੀ ਉਹ ਸਰਕਾਰ ਚਲਾ ਰਹੇ ਆ। ਚਲੋ ਇਹਨਾਂ ਨੇ ਅਸਤੀਫੇ ਅਸਤੂਫੇ ਕੀ ਦੇਣੇ ਆ, ਘੱਟੋ ਘੱਟ ਗ੍ਰਹਿ ਮੰਤਰੀ ਦੇ ਤੌਰ ਤੇ ਤਾਂ ਜਿਹੜਾ ਅਸਤੀਫਾ ਦੇ ਦੇਣ। ਕੁੰਵਰ ਵਿਜੇ ਪ੍ਰਤਾਪ ਵਰਗਾ ਬੰਦਾ, ਤਜਰਬੇਕਾਰ ਬੰਦਾ ਜਿਹੜਾ ਉਹ ਬੈਠਾ ਤੁਹਾਡੇ ਕੋਲੇ, ਔਰ ਇਹੋ ਜਿਹੇ ਬੰਦੇ ਦੀ ਵਰਤੋਂ ਕਰ ਲਓ। ਹਾਲਾਂਕਿ ਕੁੰਵਰ ਵਿਜੇ ਪ੍ਰਤਾਪ ਸਾਫ਼ ਕਰ ਚੁੱਕੇ ਆ ਕਿ ਭਗਵੰਤ ਮਾਨ ਨੇ ਜੇ ਜੋ ਕੁਝ ਕੀਤਾ ਬੇਅਦਬੀ, ਬਰਗਾੜੀ, ਗੋਲੀकांड ਮਸਲਿਆਂ ਦੇ ਉੱਪਰ, ਤਾਂ ਮੈਂ ਉਹਦੀ ਕੈਬਨਿਟ ਦਾ ਹਿੱਸਾ ਨਹੀਂ ਬਣਨਾ, ਉਹ ਉਹ ਆਪਣੇ ਸਟੈਂਡ ਤੇ ਹੈ। ਪਰ ਫਿਰ ਵੀ ਮੈਂ ਵੈਸੇ ਗੱਲ ਕਰਦਾ ਕਿ ਇਹੋ ਜਿਹੇ ਬੰਦੇ ਦੀ ਸਲਾਹ ਦੇ ਨਾਲ ਹੀ ਤੁਸੀਂ ਲਾਅ ਐਂਡ ਆਰਡਰ ਨੂੰ ਠੀਕ ਕਰ ਸਕਦੇ ਹੋ। ਤਜਰਬਾ ਉਹ ਏਡਾ ਵੱਡਾ ਚੱਕੀ ਬੈਠੇ ਆ।
ਨਹੀਂ ਨਹੀਂ, ਐਸੀ ਤਾਂ ਗੱਲ ਹੀ ਕੋਈ ਨਹੀਂ। ਦੇਖੋ, ਜੇ ਨੀਅਤ ਹੋਵੇ ਫਿਰ ਤਾਂ ਸਾਰਾ ਕੁਝ ਹੋ ਜਾਂਦਾ। ਇਹ ਤਾਂ ਨੀਅਤ ਨਹੀਂ, ਪਹਿਲਾਂ ਤਾਂ ਪਤਾ ਹੀ ਸੀ ਵੀ ਉਹ ਪੁਲਿਸ ਅਫਸਰ ਹੈ, ਇਹਨਾਂ ਨਾਲੋਂ ਤਾਂ ਜ਼ਿਆਦਾ ਜਾਣਦਾ ਸੀ ਉਹ। ਮਤਲਬ ਜਿਹੜਾ ਇੱਕ ਐਵਰੇਜ ਬੰਦਾ ਹੈ, ਇੱਕ ਬੰਦਾ ਐਕਸਪੀਰੀਅੰਸ ਦੇ ਵਿੱਚੋਂ ਆਇਆ ਹੋਇਆ, ਉਹਦਾ ਕੀ ਮੁਕਾਬਲਾ ਹੁੰਦਾ। ਪਰ ਇਹ ਹੈ ਕਿ ਇਹਨਾਂ ਨੂੰ ਤਾਂ ਇਹ ਹੈ ਕਿ ਸਾਡੇ ਕੋਲ ਕਿਸੇ ਵੀ ਕੀਮਤ ਦੇ ਉੱਪਰ ਸੱਤਾ ਕੁਰਸੀ ਸਾਡੀ ਬਚੀ ਰਹੇ। ਉਹ ਸੇਮ ਕੇਜਰੀਵਾਲ ਦੀ ਪੋਜੀਸ਼ਨ ਤੁਸੀਂ ਦੇਖੋ ਨਾ ਕਿ ਅੰਦਰੋਂ ਉਹਨੇ ਮਤਲਬ ਅੱਜ ਤੱਕ ਸਾਰੀ ਦੁਨੀਆ ਪਿੱਟ ਕੇ ਮਰ ਗਈ, ਕੋਰਟਾਂ ਨੇ ਕਹਿ ਦਿੱਤਾ, ਉੱਥੇ ਐਡੇ ਐਡੇ ਸੰਕਟ ਖੜੇ ਹੋ ਗਏ, ਪਾਣੀ 'ਚ ਡੁੱਬ ਗਏ, ਬੱਚੇ ਫੇਲ ਹੋ ਗਏ, ਮਤਲਬ ਬਿਲਕੁਲ ਜ਼ੀਰੋ ਐਡਮਿਨਿਸਟ੍ਰੇਸ਼ਨ ਚੱਲ ਰਿਹਾ ਉੱਥੇ। ਤੇ ਉਹ ਕਹਿੰਦੇ ਜੀ ਅਸੀਂ ਤਾਂ ਜੇਲ੍ਹ ਚੋਂ ਚਲਾਵਾਂਗੇ, ਕੋਈ ਐਸੀ ਗੱਲ ਹੀ ਨਹੀਂ ਹੈ, ਤਾਂ ਯਾਰ ਤਾਂ ਐਵੇਂ ਹੀ ਚਲਾਉਂਦੇ। ਸੇਮ ਪੋਜੀਸ਼ਨ ਇੱਥੇ ਹੈ। ਮੇਰਾ ਖਿਆਲ ਹੈ ਕਿ ਇਹਨਾਂ ਨੇ ਸਹੁੰ ਖਾਧੀ ਹੋਈ ਹੈ ਕਿ ਦੁਬਾਰਾ ਨਾ ਕਿਤੇ ਜਿੱਤ ਜਾਵੇ ਸਾਡਾ ਕੋਈ ਬੰਦਾ। ਮਤਲਬ ਐਮ ਐਲ ਏਆਂ ਦਾ ਜੋ ਹਾਲ ਹੈ, ਜਿਵੇਂ ਉਹ ਪੱਥਰ ਤੋੜਦੇ ਫਿਰਦੇ ਨੇ, ਮਤਲਬ ਇਹ ਤਾਂ ਇਹਨਾਂ ਨੇ ਲੋਕਾਂ ਨੂੰ ਬਿਲਕੁਲ ਮੇਰਾ ਖਿਆਲ ਹੈ ਨੈਗੇਟਿਵਲੀ ਇੱਕ ਤਰੀਕਾ ਸਿਖਾਇਆ ਕਿ ਐਵੇਂ ਨਾ ਵੋਟਾਂ ਪਾ ਦਿਆ ਕਰੋ ਮੂੰਹ ਚੱਕ ਕੇ। ਕਾਂਗਰਸ ਤੇ ਅਕਾਲੀ ਉਹ ਠੀਕ ਸੀਗੇ, ਲੋਕ ਹੁਣ ਗੱਲਾਂ ਕਰਦੇ ਨੇ ਥਾਂ ਥਾਂ ਤੇ ਉੱਪਰ ਕਿ ਇਹਨਾਂ ਨਾਲੋਂ ਤਾਂ ਉਹੀ ਚੰਗੇ ਸੀਗੇ। ਮਤਲਬ ਅਜੀਬ ਕਿਸਮ ਦੀ।
ਬਿਲਕੁਲ ਆਪਾਂ ਸ਼ੁਰੂਆਤ ਦੇ ਵਿੱਚ ਇਹ ਗੱਲ ਕਹਿਤੀ ਸੀ ਜਦੋਂ ਉਹਨਾਂ ਦੀ ਸਰਕਾਰ ਬਣੀ ਹੈ ਕਿ ਭਾਈ Bhagwant Maan ਨੇ ਮੈਨੂੰ ਲੱਗਦਾ ਕਿ ਅਕਾਲੀ ਕਾਂਗਰਸੀਆਂ ਨੂੰ ਚੰਗੇ ਕਹਾ ਦੇਣਾ, ਪਰ ਉਹਨਾਂ ਨੇ ਤਾਂ ਕੋਈ ਇਹੋ ਜਿਹੀ ਕੋਈ ਚੰਗੀ ਗੱਲ ਕੀਤੀ ਨਹੀਂ ਕਿ ਜਿਹਦੇ ਕਰਕੇ ਉਹਨਾਂ ਨੂੰ ਲੋਕ ਚੰਗੇ ਕਹਿ ਦੇਣ। Bhagwant Maan ਨੇ ਇੰਨੇ ਕਾਰਨਾਮੇ ਜਿਹੜੇ ਇਹੋ ਜਿਹੇ ਕਰਦੇ ਆ ਜਿਹਦੇ ਕਰਕੇ ਲੋਕਾਂ ਨੂੰ ਐਂ ਲੱਗਦਾ ਕਿ ਭਾਈ ਇਹਦੇ ਨਾਲੋਂ ਤਾਂ ਪਹਿਲਾਂ ਵਾਲੇ ਜਿਹੜੇ ਚੰਗੇ ਸੀ। ਬੇਸ਼ੱਕ ਡਾਕਟਰ ਸਾਹਿਬ ਅੱਜ ਇਹ ਕਹੀ ਜਾਂਦੇ ਆ ਕਿ ਭਾਈ ਅੱਜ ਉਹਨਾਂ ਦਾ ਇੱਕ ਬੁਲਾਰਾ ਜਿਹੜਾ ਬੋਲ ਰਿਹਾ ਸੀ ਕਿ ਭਾਈ ਐਵੇਂ ਵਿਰੋਧੀ ਸਾਡੇ ਤੇ ਤੰਜ ਕਸੀ ਜਾਂਦੇ ਆ, ਮੁੱਖ ਮੰਤਰੀ ਤੇ ਤੰਜ ਕਸੀ ਜਾਂਦੇ ਆ ਕਿ ਭਾਈ ਅਸੀਂ ਗਲਤ ਹਾਂ, ਅਸੀਂ ਗਲਤ ਹਾਂ, ਲਾਅ ਐਂਡ ਆਰਡਰ ਦੇ ਨਾਲ ਜੁੜੀ ਜਾਂਦੇ ਆ, ਜਦ ਕਿ ਇਹ ਪਰਿਵਾਰਕ ਘਟਨਾ ਹੈਗੀ ਹੈ। ਮੈਂ ਹੈਰਾਨ ਵੀ ਉਹ ਬੁਲਾਰੇ ਉਦੋਂ ਕਦੋਂ ਜਾਂਦੇ ਆ ਉੱਥੋਂ, ਕਿੱਦਣ ਦੇ ਉਦਣ ਦੇ ਲੱਭੇ ਹੀ ਨਹੀਂ ਸੀ ਜਿੱਦਣ ਦੇ ਇਹ ਗੱਲ ਸਾਹਮਣੇ ਆਈ ਹੈ, ਐਸ I T ਨੇ ਰਿਪੋਰਟ ਦਿੱਤੀ ਹੈ ਹਾਈ ਕੋਰਟ ਦੇ ਵਿੱਚ ਕਿ ਭਾਈ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਪੰਜਾਬ ਦੇ ਵਿੱਚ ਹੋਈ ਆ, ਉਦਣ ਦਾ ਕੋਈ ਬੁਲਾਰਾ ਜਿਹੜਾ ਉਹ ਲੱਭਿਆ ਨਹੀਂ ਹੈਗਾ। ਤੇ ਮੈਂ ਤਾਂ ਹੈਰਾਨ ਆ ਕਿ ਅੱਜ ਉਹ ਹੁੱਬ ਕੇ ਬੋਲ ਰਿਹਾ। ਚਲੋ ਮੰਨਦੇ ਆ ਇਸ ਘਟਨਾ ਦੇ ਵਿੱਚ ਲਾਅ ਐਂਡ ਆਰਡਰ ਦੇ ਨਾਲ ਨਾ ਜੁੜੀਏ ਕਿ ਇਸ ਤੋਂ ਪਹਿਲਾਂ ਜਿਹੜੀਆਂ ਹੋ ਰਹੀਆਂ ਉਹ ਘਟਨਾ ਦੇ ਬਾਰੇ ਕੀ ਕਹਿਣਾ ਸਰਕਾਰ ਦਾ। ਮਤਲਬ ਇਹ ਗੱਲ ਕਹਿ ਕੇ ਕਿ ਭਾਈ ਇਹ ਘਟਨਾ ਤਾਂ ਜਿਹੜੀ ਆ ਪਰਿਵਾਰਕ ਘਟਨਾ, ਪਰਿਵਾਰਕ ਵਿਵਾਦ ਆ, ਉਸ ਚੀਜ਼ ਦੇ ਨਾਲ ਜੋੜ ਕੇ ਇਹ ਸਾਰੀ ਨੂੰ ਬਚ ਨਹੀਂ ਸਕਦੇ, ਜਦ ਕਿ ਇਹ ਲਾਅ ਐਂਡ ਆਰਡਰ ਦੀ ਸਮੱਸਿਆ ਆਲਰੇਡੀ ਪੰਜਾਬ ਦੇ ਵਿੱਚ ਵੱਡੀ ਹੈ।
ਨਹੀਂ ਸੁਖਵਿੰਦਰ ਜੀ, ਮੈਨੂੰ ਇਹ ਗੱਲ ਦੱਸੋ ਕਿ ਪਰਿਵਾਰਕ ਘਟਨਾ ਹੈ, ਮੇਰੇ ਪਰਿਵਾਰ ਦਾ ਕਿਸੇ ਪਰਿਵਾਰ ਨਾਲ ਝਗੜਾ ਹੈ, ਮੈਂ ਪਿਸਤੌਲ ਲਿਜਾ ਕੇ ਜਾਇਜ਼ ਜਾਂ ਨਜਾਇਜ਼ ਉਹਦੇ ਘਰ 'ਚ ਗੋਲੀ ਮਾਰਦਾ ਤੇ ਲਾਅ ਐਂਡ ਆਰਡਰ ਦੀ ਸਮੱਸਿਆ ਨਹੀਂ ਹੈ। ਮਤਲਬ ਖੁੱਲ੍ਹਾ ਪਰਿਵਾਰਾਂ ਨੂੰ, ਇਹਦਾ ਮਤਲਬ ਕਿ ਜੇ ਪਰਿਵਾਰਾਂ ਦੇ ਵਿੱਚ ਕਿਸੇ ਨੇ ਦੂਜੇ ਦੇ ਨਾਲ ਵਧੀਕੀ ਕਰ ਲਈ ਹੈ ਔਰ ਉਹਨਾਂ ਨੂੰ ਮਾਰ ਦੇਣਾ ਹੋਵੇ, ਇਹਦਾ ਮਤਲਬ ਸਿਵਲ ਵਾਰ ਚੱਲ ਰਹੀ ਹੈ ਇੱਥੇ। ਮਤਲਬ ਉਹਦੇ ਤੇ ਕੋਈ ਕਾਨੂੰਨ, ਕੋਈ ਪੁਲਿਸ, ਕਿਸੇ ਦਾ ਕੋਈ ਡਿਊਟੀ ਨਹੀਂ ਬਣਦੀ ਰੋਕਣਾ। ਕਿੱਥੋਂ ਹਥਿਆਰ ਲਏ, ਕਿੱਥੋਂ ਹਥਿਆਰ ਲੈ ਕੇ ਇੰਨੀ ਦੂਰ ਟਰੈਵਲ ਕਰਕੇ ਗਏ, ਸੀ ਸੀ ਟੀ ਵੀ ਦੇ ਵਿੱਚ ਸਾਰਾ ਕੁਝ ਕੈਦ ਹੋਇਆ ਹੋਇਆ ਹੈ। ਮਤਲਬ ਉਹਨੂੰ ਇਹ ਕਹਿ ਦੇਣਾ ਕਿ ਇਹ ਤਾਂ ਪਰਿਵਾਰਕ ਘਟਨਾ ਹੈ ਮਹਿਜ਼, ਇਹਦਾ ਮਤਲਬ ਜਿਹੜੇ ਕ੍ਰਾਈਮ ਕਿਹੜਾ ਰਹਿ ਗਿਆ ਮੈਨੂੰ ਦੱਸੋ। ਇੱਕ ਬੰਦੇ ਨੂੰ ਕਤਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹ ਪਤਾ ਨਹੀਂ ਵਿਚਾਰੇ ਦੀ ਜਾਨ ਬਚੂ ਕਿ ਨਹੀਂ, ਯੂ ਐਸ ਦਾ ਉਹ ਸਿਟੀਜ਼ਨ ਹੈ, ਇੰਟਰਨੈਸ਼ਨਲੀ ਰੌਲਾ ਪਿਆ ਹੋਇਆ ਇਸ ਗੱਲ ਦਾ, ਤੇ ਤੁਸੀਂ ਕਹੋ ਵੀ ਇਹ ਤਾਂ ਜੀ ਪਰਿਵਾਰਕ ਮਸਲਾ। ਮਤਲਬ ਮੈਨੂੰ ਸਮਝ ਨਹੀਂ ਆਉਂਦੀ, ਮਤਲਬ ਇਹ ਤਾਂ ਫਿਰ ਫਿਰ ਆਪਾਂ ਇੰਨੇ ਕੇਸ ਹੋਰ ਇੰਨੇ ਰੌਲੇ ਰੱਪੇ ਕਿਉਂ ਚਲਾਏ ਬੇਅੰਤ ਸਿੰਘ ਹੋਰਾਂ ਦੇ ਉੱਪਰ, ਸਤਵੰਤ ਸਿੰਘ ਹੋਰਾਂ ਤੇ, ਇੰਦਰਾ ਗਾਂਧੀ ਤੇ। ਆਪਾਂ ਕਹਿੰਦੇ ਕਿ ਪਰਸਨਲ ਮਸਲਾ ਜੀ, ਉਹਦੇ ਸਿਕਿਉਰਿਟੀ ਗਾਰਡ ਸੀ, ਉਹਨਾਂ ਨਾਲ ਗੁੱਸੇ ਹੋ ਕੇ ਕਿਸੇ ਗੱਲ ਤੋਂ ਉਹਨਾਂ ਨੇ ਗੋਲੀ ਮਾਰਤੀ, ਮਤਲਬ ਇਹ ਤਾਂ ਲਾਅ ਐਂਡ ਆਰਡਰ ਦਾ ਮਸਲਾ ਨਹੀਂ। ਹੱਦ ਹੋ ਗਈ ਹੈ ਬਿਲਕੁਲ।
ਹੂੰ ਹੂੰ
ਬੇਸ਼ਰਮੀ ਦਾ ਵੀ ਲਿਮਿਟ ਹੁੰਦੀ ਹੈ। ਮਤਲਬ ਫਿਰ ਸਟੇਟ ਕਾਹਦੇ ਲਈ ਬਣਾਈ ਹੋਈ ਹੈ?
ਹੂੰ
ਲੋਕਾਂ ਦੇ ਪਰਿਵਾਰ ਨੇ, ਪਰਿਵਾਰ ਇੱਕ ਦੂਜੇ ਨੂੰ ਨਜਿੱਠ ਲੈਣਗੇ, ਫਿਰ ਫਿਰ ਆਪਾਂ ਕਾਹਦੇ ਲਈ ਮਤਲਬ ਇੰਨਾ ਕੁਛ ਅੱਸੀ ਹਜ਼ਾਰ ਦੀ ਨਫਰੀ ਰੱਖੀ ਬੈਠੇ।
ਹੂੰ ਹੂੰ
ਮਤਲਬ ਕੋਈ ਮਤਲਬ ਕੋਈ ਹੱਦ ਹੀ ਹੋ ਗਈ ਹੈ ਜਮਾਂ। ਕੋਈ ਮਤਲਬ ਦਲੀਲ ਦੇਣ ਲੱਗੇ ਵੀ ਬੰਦਾ ਸੌ ਵਾਰੀ ਸੋਚਦਾ।
ਹੂੰ
ਮਤਲਬ ਉਹ ਸਿਰਫ ਇਹ ਕਿ ਟਵਿਸਟ ਕਿਸ ਤਰ੍ਹਾਂ ਦਿੱਤੀ ਜਾਵੇ।
ਹੂੰ ਹੂੰ ਬਿਲਕੁਲ।
ਇਹ ਜੀ ਉਹਦਾ ਮਤਲਬ ਗੋਲੀ ਦਾ ਗੋਲੀ ਵੱਜ ਗਈ ਨਾ, ਗੋਲੀ ਨੂੰ ਨਹੀਂ ਵੱਜਣਾ ਚਾਹੀਦਾ।
ਡੀਜੀਪੀ ਇਹਨਾਂ ਨੇ ਡੀਜੀਪੀ ਇਹਨਾਂ ਨੇ ਨਹੀਂ ਸਰ ਰੈਗੂਲਰ ਲਾਇਆ ਹੋਇਆ। ਡੀਜੀਪੀ ਸਾਹਿਬ ਦਾ ਇੱਕ ਹੱਥ ਸਾਈਨ ਕਰਨ ਤੇ ਹੁੰਦਾ, ਇੱਕ ਹੱਥ ਜਿਹੜਾ ਕੁਰਸੀ ਤੇ ਹੁੰਦਾ, ਵੀ ਇਹ ਨਾ ਹੋਵੇ ਸਾਈਨ ਕਰਦੇ ਕਰਦੇ ਥੱਲੇ ਕੁਰਸੀ ਖਿਸਕ ਜੇ। ਮਤਲਬ ਡੀਜੀਪੀ ਸਾਹਿਬ ਇਹ ਪੱਕੇ ਨਹੀਂ ਲਾ ਰਹੇ, ਮਤਲਬ ਕਰ ਕੀ ਰਹੇ ਆ ਫਿਰ? ਹੈਰਾਨ ਵਾਲੀ ਗੱਲ ਆ, ਹਾਲੇ ਕਹਿੰਦੇ ਲਾਅ ਐਂਡ ਆਰਡਰ ਵਧੀਆ।
ਨਹੀਂ, ਇਹਨਾਂ ਨੂੰ ਦੇਖੋ ਨਾ ਤਾਂ ਰਾਜ ਭਾਗ ਕਰਨਾ ਆਉਂਦਾ, ਨਾ ਸੰਭਾਲਣਾ ਆਉਂਦਾ, ਨਾ ਨੀਅਤ ਹੈ ਸੰਭਾਲਣ ਦੀ। ਦੇਖੋ ਪਹਿਲਾਂ ਹੀ ਸ਼ੁਰੂਆਤ ਕਿੱਥੋਂ ਹੋਈ ਤੁਸੀਂ ਦੇਖੋ ਨਾ, ਜਿਸ ਦਿਨ ਸਹੁੰ ਚੱਕੀ ਉਸ ਦਿਨ ਦਿੱਲੀ ਨੂੰ ਭੱਜੀ ਗਈ ਪੁਲਿਸ ਉੱਥੋਂ ਫੜ ਕੇ ਲਿਆਉਣ ਲਈ, ਜਿਨ੍ਹਾਂ ਨੇ ਕੇਜਰੀਵਾਲ ਦੇ ਖਿਲਾਫ ਬਿਆਨ ਦਿੱਤੇ ਸੀ। ਅੱਜ ਤੱਕ ਵੈਸੇ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਸੀ ਕਿ ਕਿਹਦਾ ਆਰਡਰ ਸੀਗਾ। ਮਤਲਬ ਜਿੱਥੇ ਯੂਜ਼ ਕਰਨੀ ਹੈ ਪੁਲਿਸ, ਆਲੇ ਦੁਆਲੇ ਨਫਰੀਆਂ ਤੁਰੀਆਂ ਫਿਰਦੀਆਂ ਨੇ, ਮਤਲਬ ਹਜ਼ਾਰਾਂ ਦੀ ਗਿਣਤੀ 'ਚ ਸਿਕਿਉਰਿਟੀ ਦੇ ਬੰਦੇ ਲਾਏ ਹੋਏ ਨੇ, ਭੱਜੇ ਫਿਰਦੇ ਨੇ ਥਾਂ ਥਾਂ ਦੇ ਉੱਪਰ, ਬੁਲਟ ਪ੍ਰੂਫ ਕੈਬਨ ਬਣ ਜਾਂਦੇ ਨੇ ਫਟਾਫਟ। ਮਤਲਬ ਪੁਲਿਸ ਉਸ ਕੰਮ ਤੇ ਲੱਗੀ ਹੋਈ ਹੈ। ਮਤਲਬ ਜੇ ਤੁਸੀਂ ਕਿਤੇ ਇਹਨਾਂ ਦਾ ਰੋਸਟਰ ਲੱਭੋ ਨਾ ਕਿਤੇ, ਤੁਸੀਂ ਤਾਂ ਜਰਨਲਿਸਟ ਹੈਗੇ ਹੋ, ਇਹਨਾਂ ਦਾ ਰੋਸਟਰ ਲੱਭੋ ਕਿ ਐਕਚੁਅਲ ਜਿਹੜੀ, ਮੇਰਾ ਖਿਆਲ ਹੈ ਸ਼ਾਇਦ ਤੁਸੀਂ ਇੰਟਰਵਿਊ ਵੀ ਕਰੀ ਸੀ ਕਿਸੇ ਦੇ ਨਾਲ, ਕਿ ਐਕਚੁਅਲ ਜਿਹੜੀ ਪੁਲਿਸ ਦੇ ਉੱਪਰ ਪੁਲਿਸ ਕਿੰਨੀ ਲੱਗੀ ਹੋਈ ਹੈ। ਵੀਆਈਪੀ ਸਿਕਿਉਰਿਟੀ ਕੱਢ ਦਿਓ, ਦੂਜੀਆਂ ਸਿਕਿਉਰਿਟੀ ਕੱਢ ਦਿਓ, ਕੋਰਟ ਕੇਸਾਂ 'ਚ ਜਿਹੜੇ ਜਾ ਰਹੇ ਨੇ ਉਹ ਕੱਢ ਦਿਓ, ਮਤਲਬ ਅੱਸੀ ਹਜ਼ਾਰ ਚੋਂ ਕਿੰਨੇ ਬੰਦੇ ਨੇ ਜਿਹੜੇ ਆਮ ਬੰਦੇ ਦੀ ਸਿਕਿਉਰਿਟੀ ਲਈ ਲਾਏ।
ਹਰਕਿਰਨ ਸਿੰਘ ਹੋਣਾ ਨਾਲ ਹਰਕਿਰਨ ਸਿੰਘ ਹੋਣਾ ਨਾਲ ਪੋਡਕਾਸਟ ਕੀਤਾ ਅਨਕਟ ਕਿੱਸੇ ਵਿਦ ਸਿੱਧੂ ਚੈਨਲ ਦੇ ਉੱਪਰ, ਉਹਨਾਂ ਨੇ ਸਾਰਾ ਦੱਸਿਆ ਹੋਇਆ।
ਹਾਂ ਹਾਂ, ਮੈਂ ਸੁਣ ਰਿਹਾ ਸੀ। ਮੈਂ ਤੁਸੀਂ ਦੇਖੋ ਨਾ ਕਿੰਨੇ ਪਰਸੈਂਟ, ਮਤਲਬ ਪੰਜ ਸੱਤ ਪਰਸੈਂਟ ਨੇ ਜਿਹੜੇ ਬੰਦੇ। ਅੱਛਾ, ਉਹਦੇ 'ਚ ਫਿਰ ਤੁਸੀਂ ਉਹਨੂੰ ਡਿਫੈਂਡ ਕਰਨ ਲੱਗੇ ਹੋ ਇਸ ਗੱਲ ਨੂੰ ਕਿ ਸ਼ਰੇਆਮ ਪਬਲਿਕਲੀ ਇੱਕ ਬੰਦੇ ਦੇ ਘਰ ਦੇ ਵਿੱਚ ਐਂਟਰ ਕਰਕੇ ਸ਼ਰੇਆਮ ਗੋਲੀਆਂ ਮਾਰ ਦਿੱਤੀਆਂ ਗਈਆਂ, ਸ਼ਰੇਆਮ ਬੰਦੇ ਆਰਾਮ ਨਾਲ ਤੁਰ ਕੇ ਚਲੇ ਗਏ ਨੇ, ਪਰ ਬਜਾਏ ਇਸ ਗੱਲ ਦੇ ਕਿ ਉਹਨੂੰ ਫੜਿਆ ਜਾਵੇ ਤੁਰੰਤ ਜਾਂ ਉਹਦੀ ਕੋਈ ਇਨਵੈਸਟੀਗੇਸ਼ਨ ਕਰਕੇ ਲੋਕਾਂ ਦੇ ਸਾਹਮਣੇ ਲਿਆਂਦੀ ਜਾਵੇ ਕਿ ਕਿੱਥੋਂ ਹਥਿਆਰ ਆਏ, ਕੀ ਬਣਿਆ। ਮਤਲਬ ਉਹਦੇ 'ਚ ਇਹ ਬਹਾਨੇ ਕੱਢੇ ਜਾ ਰਹੇ ਨੇ ਜੀ ਕਿ ਉਹਨਾਂ ਦਾ ਤਾਂ ਪਰਿਵਾਰਕ ਮਸਲਾ ਸੀਗਾ, ਉਹਦਾ ਤਾਂ ਕਾਰਨ ਹੀ ਕੋਈ ਹੋਰ ਸੀ। ਮਤਲਬ ਹਰ ਕ੍ਰਾਈਮ ਦਾ ਕੋਈ ਨਾ ਕੋਈ ਕਾਰਨ ਹੁੰਦਾ। ਫਿਰੌਤੀਆਂ ਜਿਹੜੇ ਮੰਗਦੇ ਨੇ ਉਹ ਵੀ ਉਹ ਗਰੀਬ ਨੇ ਯਾਰ, ਉਹਨਾਂ ਨੂੰ ਨੌਕਰੀ ਨਹੀਂ ਮਿਲੀ, ਉਹ ਗਰੀਬੀ ਹੋਣ ਕਰਕੇ ਉਹਨਾਂ ਨੇ ਵੀ ਤਾਂ ਗੁਜ਼ਾਰਾ ਕਿੱਥੋਂ ਕਰਨਾ, ਇਸ ਕਰਕੇ ਫਿਰੌਤੀਆਂ ਮੰਗਣ ਲੱਗ ਗਏ।
ਬਿਲਕੁਲ ਬਿਲਕੁਲ
ਮਤਲਬ ਇੱਦਾਂ ਦੀਆਂ ਦਲੀਲਾਂ ਦੇਣੀਆਂ ਸ਼ੁਰੂ ਕਰ ਦੋ ਵੀ ਲਾਅ ਐਂਡ ਆਰਡਰ ਦੀ ਸਮੱਸਿਆ ਨਹੀਂ ਹੈ। ਲਾਰੈਂਸ ਬਿਸ਼ਨੋਈ ਵਿਚਾਰਾ ਕਿੰਨੀ ਦੇਰ ਦਾ ਜੇਲ੍ਹ 'ਚ ਬੈਠਾ ਸੀ, ਥੱਕਿਆ ਪਿਆ ਸੀ, ਉਹਨੂੰ ਮਤਲਬ ਉਹਨੇ ਜੇ ਇੰਟਰਵਿਊ ਕਰ ਲਈ ਤਾਂ ਕੀ ਹੋ ਗਿਆ, ਇਹ ਤਾਂ ਕੈਮਰੇ ਦਾ ਕਸੂਰ ਹੈ ਨਾ, ਕੈਮਰੇ ਨੂੰ ਰਿਕਾਰਡ ਨਹੀਂ ਸੀ ਕਰਨਾ ਚਾਹੀਦਾ। ਮਤਲਬ ਸੋਚ ਕੇ ਕਈ ਵਾਰ ਲੱਗਦਾ ਜਿਹੜੇ ਸੱਤਰ ਸਾਲਾਂ ਦੀਆਂ ਗੱਲਾਂ ਕਰਦੇ ਸੀ, ਸੱਤਰ ਸਾਲਾਂ 'ਚ ਅਸੀਂ ਇਹੋ ਜਿਹੀਆਂ ਦਲੀਲਾਂ ਵੀ ਨਹੀਂ। ਮਤਲਬ ਪਰਿਵਾਰ ਬਹੁਤ ਵੱਡੇ ਵੱਡੇ ਕ੍ਰਾਈਮ ਹੁੰਦੇ ਰਹੇ ਨੇ, ਸੁਣਦੇ ਰਹੇ ਹਾਂ ਆਪਣੇ ਸੀ ਐਮ ਤੱਕ, ਕੈਰੋਂ ਸਾਹਿਬ ਤੋਂ ਲੈ ਕੇ ਬੇਅੰਤ ਸਿੰਘ, ਕਦੇ ਆਹ ਦਲੀਲਾਂ ਨਹੀਂ ਸੀ।
ਬਿਲਕੁਲ ਬਿਲਕੁਲ
ਅਟੈਕ ਹੋਇਆ, ਡੀਜੀਪੀ ਨੇ ਕਿਹਾ, ਉਹ ਜਿਹੜਾ ਗਿੱਲ ਸੀ ਉਸ ਟਾਈਮ, ਉਹਨੇ ਕਿਹਾ ਬਿਲਕੁਲ, ਕਹਿੰਦਾ ਸਾਡੀ ਗਲਤੀ ਲੈਪਸ ਸਾਡੇ ਤੋਂ ਹੋ ਗਈ ਹੈ। ਮਤਲਬ ਇਹ ਤਾਂ ਤੁਸੀਂ ਮੰਨੋ ਤਾਂ ਸਹੀ, ਮੰਨਣ ਤੇ ਵੀ ਨਹੀਂ ਆ ਰਹੇ, ਮਤਲਬ ਹੱਦ ਤਾਂ ਇਹ ਹੋਈ ਪਈ ਹੈ ਜਮਾਂ।
ਬਿਲਕੁਲ
ਸੋ ਇਹ ਤਾਂ ਮੇਰਾ ਖਿਆਲ ਇਹ ਹੈ ਕਿ ਅਸਤੀਫੇ ਅਸਤੂਫੇ ਵਾਲੀ ਗੱਲ ਛੱਡੋ, ਜਦੋਂ ਕਹਿੰਦੇ ਜਿਹਨੇ ਲਾਹ ਤੀ ਲੋਈ ਉਹਦਾ ਕੀ ਕਰੂਗਾ ਕੋਈ। ਇਹ ਤਾਂ ਲੋਕਾਂ ਨੂੰ ਆਪਣੇ ਇੱਥੇ ਗਲੀਆਂ ਮੁਹੱਲਿਆਂ 'ਚ ਰਹਿੰਦੇ ਨੇ, ਸੀਸੀਟੀਵੀਆਂ ਨਾਲ ਨਹੀਂ ਸਿਕਿਉਰਿਟੀ ਮਿਲਦੀ, ਇਹ ਤਾਂ ਆਪਸ ਵਿੱਚ ਭਾਈਚਾਰਾ ਕਰਨਾ ਚਾਹੀਦਾ। ਪਰ ਪੁਲਿਸ ਜਿਹੜੀ ਉਹ ਛੱਡ ਦਿੱਤੀ ਜਾਣੀ ਚਾਹੀਦੀ ਹੈ ਕਿ ਵੀ ਆਈ ਪੀਜ਼ ਲਈ, ਕਿ ਭਾਈ ਜਿੰਨੀ ਦੇਰ ਹੁਣ ਹੈਗੇ ਨੇ ਇਹਨਾਂ ਦੀ ਰਾਖੀ ਕਰੋ, ਤੁਸੀਂ ਨਾਕੇ ਲਾ ਕੇ ਵੀ ਕਿਉਂ ਖੜ੍ਹਦੇ ਹੋ ਐਵੇਂ ਸਕੂਟਰ ਵਾਲਿਆਂ ਦੇ ਚਲਾਨ ਕਰੀ ਜਾਂਦੇ ਹੋ ਰੋਜ਼, ਛੱਡੋ ਇਹ ਕੰਮ ਵੀ, ਇਹ ਵੀ ਪਬਲਿਕ ਆਪੇ ਆਪਣਾ ਜਿਵੇਂ ਸੰਭਾਲੇ ਉਵੇਂ ਕਰ ਲੂਗੀ। ਸਕੂਟਰ ਵਾਲਿਆਂ ਨੂੰ ਕਹਿ ਦਿਓ ਵੀ ਕਾਹਲੀ ਹੈ, ਕਾਗਜ਼ਾਂ ਦੀ ਕੋਈ ਲੋੜ ਨਹੀਂ। ਮਤਲਬ ਜੇ ਪਿਸਤੌਲ ਚੱਕ ਕੇ ਘੁੰਮਣ ਫਿਰਨ ਦੀ ਖੁੱਲ੍ਹੇਆਮ ਇਜਾਜ਼ਤ ਹੈ, ਗੋਲੀ ਮਾਰ ਕੇ ਜਾਣ ਦੀ ਇਜਾਜ਼ਤ ਹੈ, ਫਿਰ ਫਿਰ ਮਸਲਾ ਕੀ ਰਹਿ ਗਿਆ?
ਬਿਲਕੁਲ, ਚਲੋ ਰੱਬ ਆਸਰੇ ਆ ਡਾਕਟਰ ਸਾਹਿਬ ਪੰਜਾਬ। ਚਲੋ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ, ਸ਼ੁਕਰੀਆ। ਸਤਿ ਸ੍ਰੀ ਅਕਾਲ ਸਰੋਤਿਆਂ ਨੂੰ, ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਨਾਲ ਅਰਦਾਸ ਪੰਜਾਬ ਦੇ ਲਈ ਕਿ ਘੱਟੋ ਘੱਟ ਮਹਾਰਾਜ ਮਿਹਰ ਕਰੇ ਕਿ ਇਹੋ ਜਿਹੀਆਂ ਘਟਨਾਵਾਂ ਨਾ ਹੋਣ, ਪਰਮਾਤਮਾ ਹੀ ਰੋਕ ਲਵੇ।
ਬਿਲਕੁਲ, ਚਲੋ ਡਾਕਟਰ ਸਾਹਿਬ ਤੁਸੀਂ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।
ਤਾਂ ਇਹ ਸਨ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਡਾਕਟਰ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।